ਤੁਹਾਡਾ ਨਾਮ ਕੀ ਜੀ ਮੇਰਾ ਨਾਮ ਕਿਰਪਾਲ ਸਿੰਘ ਹੈ ਜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਪਿੰਡ ਬੀਟਾ ਜੀ ਅੰਬਾਲਾ ਅੰਬਾਲਾ ਅੱਛਾ ਤਸਵੀਰ ਸਾਹਾ ਅੱਜ ਕਿਸ ਸੰਬੰਧ ਤੁਸੀਂ ਇੱਥੇ ਆਏ ਅਸੀਂ ਸੰਬੰਧ ਆਏ ਜੀ ਮੇਰੇ ਬੇਟਾ ਦੁਬਈ ਸੀ ਉਦਮ ਸਿੰਘ ਉਹਦੀ ਡੈੱਡ ਬੜੀ ਲੈਣਾ ਸਾਨੂੰ ਉਬਰਾਈ ਸਾਹਿਬ ਨੇ ਮਦਦ ਕੀਤੀ ਹੈ ਉਹਨਾਂ ਨੇ ਸਾਨੂੰ ਦੱਸਿਆ ਔਰ ਇਸ ਕੰਮ 'ਚ ਉਹਨਾਂ ਦਾ ਹੀ ਸਹਿਯੋਗ ਹੈ ਉਹਨਾਂ ਦੇ ਕਾਰਨ ਸਾਰਾ ਕੁਝ ਹੋ ਰਿਹਾ ਕਿਉਂਕਿ ਅਸੀਂ ਇੰਨੇ ਜੋ ਕੁਝ ਨਹੀਂ ਸੀ ਸੌਰੀ ਪਹੁੰਚੋ ਪਰ ਸੀ ਵੀ ਅੱਜ ਉਹਨਾਂ ਦੀ ਡੈੱਡ ਬੋਡੀ ਲੈਣਾ ਹੈ ਤੇ ਉਹਨਾਂ ਦਾ ਬੜਾ ਯੋਗਦਾਨ ਹੈ ਇਸ ਕੰਮ ਵਿੱਚ ਹਰ ਤਰ੍ਹਾਂ ਤੇ ਸਾਡੇ ਨਾਲ ਰਹੇ ਨੇ ਤੇ ਇਸ ਦੀਆਂ ਉਦਮ ਸਿੰਘ ਦੀਆਂ ਦੋ ਜੁੜਾ ਕੁੜੀਆਂ ਹੋ ਸਕਦਾ ਹੈ ਕਿ ਅੱਗੇ ਵੀ ਉਹਨਾਂ ਵਾਸਤੇ ਕੋਈ ਸੋਚਣ ਕਿਉਂਕਿ ਬਹੁਤ ਸਮਝਦਾਰ ਬੜੇ ਖੁਜੀ ਆਦਮੀ ਹੈ ਉਪਰਾਏ ਸਾਹਿਬ ਹੈ ਔਰ ਸਾਡੀ ਬਹੁਤ ਇਹਨਾਂ ਨੇ ਮਦਦ ਕੀਤੀ ਹੈ ਕੋਈ ਸਾ ਤੂੰ ਉਮੀਦ ਨਹੀਂ ਰੱਖੀ ਇਹਨਾਂ ਨੇ ਅਸੀਂ ਅੱਜ ਇਹਨਾਂ ਦਾ ਬਹੁਤ ਧੰਨਵਾਦੀ ਕਰ ਰਹੇ ਹਾਂ ਬਹੁਤ ਸ਼ੁਕਰੀਆ ਕਰ ਰਹੇ ਹਾਂ ਵੀ ਬੋਲੂ ਨੂੰ ਤੇ ਬਥੇਰੇ ਕੁਝ ਫੋੜੇ ਹਾਂ ਸਰ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬਾਦਾ ਪਰ ਚੈਰੀਟੇਬਲ ਟਰਸਟ ਦੇ ਮਾਜਾ ਜੋਨ ਦਾ ਐਡਵਾਈਜ਼ਰ ਹਾਂ ਅੱਜ ਅਸੀਂ ਇੱਥੇ ਇੱਕ ਡੈੱਡ ਬੋਡੀ ਲੈਣ ਆਏ ਹਾਂ ਜਿਹੜੀ ਉਹਨਾਂ ਦੇ ਪਰਿਵਾਰ ਨੂੰ ਅਸੀਂ ਸੌਂਪਣੀ ਆ ਇਹ ਅੰਬਾਲਾ ਦੇ ਬੀਟਾ ਪਿੰਡ ਮਿਸਟੇ ਅੰਬਾਲਾ ਦੇ ਬੀਟਾ ਪਿੰਡ ਦਾ 41 ਸਾਲ ਦਾ ਨੌਜਵਾਨ ਸੀਗਾ ਉਦਮ ਸਿੰਘ ਸਨ ਆਫ ਕਰਪਾਲ ਸਿੰਘ ਸਰਦਾਰ ਕਰਪਾਲ ਸਿੰਘ ਹੋਰੀਓ ਦੇ ਪਿਤਾ ਜਿਹੜੇ ਸਾਡੇ ਨਾਲ ਨੇ ਉਹਨਾਂ ਦੇ ਉਦਮ ਸਿੰਘ ਦੇ ਦੋਸਤ ਗੁਰਪ੍ਰੀਤ ਸਿੰਘ ਵੀ ਇੱਥੇ ਪਹੁੰਚੇ ਨੇ ਇਹ ਦੁਬਈ ਗਿਆ ਸੀਗਾ ਕਾਫੀ ਲੰਬੇ ਸਿਰ ਤੋਂ ਚਿਰ ਤੋਂ ਉੱਥੇ ਕੰਮਕਾਰ ਕਰਦਾ ਸੀ ਰੋਜ਼ਗਾਰ ਦੀ ਭਾਲ ਦੇ ਵਿੱਚ ਇੱਥੇ ਗਿਆ ਸੀਗਾ ਉੱਥੇ ਸਾਰਾ ਇਹਦਾ ਕੰਮਕਾਰ ਸੀਗਾ ਦੋ ਇਹਦੀਆਂ ਬੱਚੀਆਂ ਨੇ ਬਾਕੀ ਇਹ ਪਰਿਵਾਰ ਆ ਇੱਥੇ ਜਿਹੜਾ ਇਹਨਾਂ ਦਾ ਵਿਰਧ ਨੇ ਇਹ ਵੀ ਇਹ ਪਿਛਲੀ ਜਿਹੜਾ ਇਹ 19 ਜੁਲਾਈ ਦੇ ਨੇੜੇ ਤੇੜੇ ਇਹਨਾਂ ਨਾਲ ਸੰਪਰਕ ਟੁੱਟ ਗਿਆ ਇਸ ਉਦਮ ਸਿੰਘ ਦਾ ਬੱਚੇ ਦਾ ਤੇ ਉਤ ਬਾਅਦ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ ਲਗਭਗ 1 ਮਹੀਨਾ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਉੱਥੇ ਮਿਲਦੀ ਆ ਉੱਥੇ ਕੀ ਕਾਰਨ ਹੋਇਆ ਇਹਦੇ ਬਾਰੇ ਅਜੇ ਕੁਝ ਕਿਹਾ ਨਹੀਂ ਜਾ ਸਕਦਾ ਕਿ ਕਿਹੜੇ ਕਾਰਨਾਂ ਕਰਕੇ ਉਹਦੀ ਮੌਤ ਹੋਈ ਆ ਉਹ ਡੈੱਡ ਬੋਡੀ ਜਦੋਂ ਮਿਲਦੀ ਆ ਤੇ ਉਹਦੀ ਸ਼ਨਾਖਤ ਵਾਸਤੇ ਫਿਰ ਡਾਕਟਰ ਐਸਪੀ ਸਿੰਘ ਕੋਲ رائے ਹੋਰਾਂਨੇ ਆ ਆਪਣੇ ਸਾਡੇ ਹਰਿਆਣਾ ਯੂਨਿਟ ਦੇ ਜਿਹੜੇ ਸਾਡੇ ਆਗੂ ਨੇ ਲਖਵਿੰਦਰ ਸਿੰਘ ਗਰੇਵਾਲ ਹੋਰੀ ਆ ਉਹਨਾਂ ਨੂੰ ਕਿਹਾ ਉਹਨਾਂ ਨੇ ਬੀਟਾ ਪਿੰਡ ਦੇ ਵਿੱਚ ਉਹ ਮ੍ਰਿਤਕ ਦੇ ਪਰਿਵਾਰ ਨੂੰ ਲੱਭ ਕੇ ਉਹਨਾਂ ਨਾਲ ਸੰਪਰਕ ਕਰਕੇ ਸਾਰੀ ਗੱਲਬਾਤ ਦੱਸੀ ਆ ਤੇ ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਾਰੀ ਅਬਰਾਇਸ ਸਾਹਿਬ ਨੇ ਉੱਥੋਂ ਕਾਗਜ਼ ਪੱਤਰ ਤਿਆਰ ਕਰਕੇ ਤੇ ਜਿਹੜਾ ਭੇਜਣ ਦਾ ਇੱਥੇ ਜਿਹੜਾ ਖਰਚਾ ਉਹ ਵੀ ਸਾਰਾ ਆਪਣੇ ਕੋਲੋਂ ਕਰਕੇ ਉਹ ਅੱਜ ਇੱਥੇ ਭੇਜੀ ਆ ਤੇ ਹਾਲਾਂਕਿ ਉਹਨਾਂ ਨੇ ਅਬਰਾਇਸ ਸਾਹਿਬ ਨੇ ਕਿਹਾ ਕਿ ਜਿਹੜਾ ਉਹਦਾ ਜਿਹੜਾ ਭੇਜਣ ਦਾ ਖਰਚਾ ਵਾ ਡੈੱਡ ਬੋਡੀ ਨੂੰ ਉਹਦਾ ਉਹਨਾਂ ਨੂੰ ਪੈਸੇ ਵਾਪਸ ਮਿਲ ਜਾਣੇ ਆ ਕੁਝ ਕਾਰਵਾਈ ਤੋਂ ਬਾਅਦ ਕਾਨੂੰਨੀ ਕਾਰਵਾਈ ਤੋਂ ਬਾਅਦ ਪਰ ਫਿਰ ਵੀ ਫਿਲਹਾਲ ਜਿਹੜਾ ਪਰਿਵਾਰ ਨੂੰ ਫੌਰੀ ਜਿਹੜੀ ਰਾਹਤ ਆ ਉਹ ਰਾਇਸ ਸਾਹਿਬ ਨੇ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਦਿੱਤੀ ਆ ਹੁਣ ਇਹ ਅੱਜ ਇਹਨਾਂ ਨੇ ਲੈ ਕੇ ਜਾਣੀ ਹੈ ਫਿਰ ਅੰਤਮ ਰਸਮਾਂ ਇਹ ਪਰਿਵਾਰ ਵਾਲੇ ਉੱਥੇ ਬੀਟਾਪਿੰਡ ਦੇ ਵਿੱਚ ਕਰਨਗੇ ਤੇ ਉਦਮ ਸਿੰਘ ਦੀਆਂ ਦੋ ਬੇਟੀਆਂ ਨੇ ਜੜੂਆਂ ਦੋ ਜੜੂਆਂ ਬੇਟੀਆਂ ਨੇ ਉਹਨਾਂ ਦੇ ਵਾਸਤੇ ਉਹਨਾਂ ਦੀ ਪੜ੍ਹਾਈ ਵਾਸਤੇ ਜਾਂ ਉਹਨਾਂ ਦੇ ਅੱਗੇ ਖਰਚੇ ਵਾਸਤੇ ਜੋ ਵੀ ਜੋ ਸਾਡੇ ਟਰਸਟ ਵੱਲੋਂ ਬਰਾਇ ਸਾਹਿਬ ਵੱਲੋਂ ਜੋ ਪੈਨਸ਼ਨ ਦਾ ਇੱਕ 2000 ਰੁਪਿਆ ਪ੍ਰਤੀ ਮਹੀਨਾ ਪੈਨਸ਼ਨ ਦਾ ਜਿਹੜਾ ਇੱਕ ਵਿਧੀ ਮੁਤਾਬਕ ਜਿਹੜਾ ਚੱਲਦਾ ਕੰਮ ਉਹ ਪੈਨਸ਼ਨ ਜਿਹੜੀ ਆ ਇਹਨਾਂ ਨੂੰ 2000 ਰੁਪਿਆ ਮਹੀਨਾ ਜਿਹੜੀ ਉਹ ਵੀ ਲਾਉਣ ਤੇ ਵਿਚਾਰ ਕੀਤਾ ਜਾ ਰਿਹਾ ਉਹ ਸ਼ੁਰੂ ਕਰ ਦਿੱਤੀ ਜਾਵੇਗੀ ਜਲਦੀ ਤੋਂ ਜਲਦੀ